ਪੁਲਿਸ ਦੀ ਗ੍ਰਿਫਤ ਚ ਮੂਲ ਕੋਈ ਹੌਲੀ ਹੌਲੀ ਤੁਰੇ ਆਉਂਦੇ ਇਹ ਨੌਜਵਾਨ ਵੱਡੇ ਬਦਮਾਸ਼ਾਂ ਵਾਲੀ ਫੀਲਿੰਗ ਲੈਂਦੇ ਸਨ ਜੋ ਕਿ ਟਾਈਮ ਪਾ ਕੇ ਲੜਾਈ ਕਰਨ ਦੀ ਫਿਰਾਕ ਵਿੱਚ ਸਨ ਜਿਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਤੇ ਫਿਰ ਇਹਨਾਂ ਨੌਜਵਾਨਾਂ ਨੂੰ ਸਣੇ ਗੱਡੀ ਚੁੱਕ ਐਸਾ ਸਬਕ ਸਿਖਾਇਆ ਕਿ ਹੁਣੇ ਆਪਣੇ ਇਲਾਕੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਠਿੰਡਾ ਸਿਟੀ ਦੇ ਡੀਐਸਪੀ ਸਰਬਜੀਤ ਸਿੰਘ ਨੇ ਦੱਸਿਆ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਇੱਕ ਗੱਡੀ ਅਤੇ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਅਧਿਕਾਰੀ ਨੇ ਦਰਜਨ ਨੌਜਵਾਨਾਂ ਤੇ ਮਾਮਲਾ ਦਰਜਾ ਦਿੱਤਾ ਜਿਨ੍ਹਾਂ ਦੇ ਵਿੱਚੋਂ ਪੰਜ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਇਸ ਤੋਂ ਇਲਾਵਾ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਇਹ ਸਾਨੂੰ ਕੱਲ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਕੁਝ ਲੜਕੇ ਨੇ ਜਿੱਦਾਂ ਕਿ ਭੋਖੜੇ ਪਿੰਡ ਦੇ ਤੇ ਹੋਰ ਨੇੜਲੇ ਨੇੜਲੇ ਪਿੰਡਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਆਪਸੀ ਇੱਕ ਟਾਈਮ ਬਣ ਕੇ ਉੱਥੇ ਕੋਈ ਲੜਾਈ ਝਗੜਾ ਕੀਤਾ ਹੈਗਾ ਤੇ ਜਿਸ ਇਨਫਰਮੇਸ਼ਨ ਮਿਲਦੇ ਹੀ ਅਸੀਂ ਤੁਰੰਤ ਮੁਕਦਮਾ ਦਰਜ ਕੀਤਾ ਤੇ ਥਾਣਾ ਕੈਂਟ ਦੀ ਟੀਮ ਨੇ ਇਮੀਡੀਏਟਲੀ ਉੱਥੇ ਰੇਡ ਕੀਤੀ ਰੇਡ ਕਰਕੇ ਅਸੀਂ ਮੌਕੇ ਤੇ ਅਸੀਂ ਜਿਹੜੇ ਸੀ ਉਹ ਪੰਜ ਜਿਹੜੇ ਲੜਕੇ ਨੇ ਉਹ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਉਸ ਸਬੰਧੀ ਅਸੀਂ ਥਾਣਾ ਕੈਂਟ ਵਿਖੇ 64/25 ਮੁਕਦਮਾ ਦਰਜ ਕਰ ਲਿਆ ਜਿਦੇ ਵਿੱਚ 10 ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ ਤੇ ਬਾਕੀ ਕੋਈ ਹਾਂ ਪਛਾਤੇ ਨੇ ਤੇ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ ਉਹਨਾਂ ਕੋਲ ਅਸੀਂ ਇੱਕ ਤਾਂ ਵਰਮਾ ਕਾਰਡ ਹੈ ਜਿਹਦੇ ਤੇ ਉਹ ਲੜਾਈ ਝਗੜਾ ਕਰਨਾ ਸੀ ਉਹ ਵੀ ਬਰਾਮਦ ਕਰ ਲਈ ਅਤੇ ਉਸ ਤੋਂ ਇਲਾਵਾ ਉਹਨਾਂ ਕੋਲੇ ਤੇਜ਼ ਤਾਰ ਮਾਰੂ ਹਥਿਆਰ ਸੀ ਜਿ ਹੋ ਸੀਗਾ ਤੇ ਅਸੀਂ ਉਹ ਵੀ ਉਹਨਾਂ ਤੋਂ ਰਿਕਵਰ ਕਰ ਲਿਆ ਹਾਂ ਹਾਂਜੀ ਜਿਹੜੀ ਜਗ੍ਹਾ ਤੇ ਉਹਨਾਂ ਦੇ ਟਾਈਮ ਇਹ ਦੇਖੋ ਇਹਨਾਂ ਨੇ ਟਾਈਮ ਤਾਂ ਜਿਹੜਾ ਬੰਨ ਕੀਤਾ ਸੀ ਇਹ ਥਾਣਾ ਕਟੇਡੇ ਏਰੀਆ ਵਿੱਚੋਂ ਅਸੀਂ ਇਹ ਗ੍ਰਿਫਤਾਰ ਕੀਤੇ ਨੇ ਪਰ ਇਹਨਾਂ ਦਾ ਟਾਈਮ ਪਹਿਲਾਂ ਬੰਨਿਆ ਸੀਗਾ ਉਹ ਪਰ ਉਹਦੀ ਜਗ੍ਹਾ ਹੈਗੀ ਆ ਖਾਲੀ ਜਗ੍ਹਾ ਹੈਗੀ ਉੱਥੇ ਦਾ ਟਾਈਮ ਬੰਨਿਆ ਸੀਗਾ ਕਿ ਆਪਸ ਵਿੱਚ ਹੀ ਮੁੰਡੇ ਸੀ ਇਹਨਾਂ ਦੀ ਕਿਸੇ ਵਜ੍ਹਾ ਕਰਕੇ ਆਪਸੀ ਕੋਈ ਲੜਾਈ ਸੀ ਉਸ ਦਾ ਟਾਈਮ ਬੰਨ ਕੇ ਉਹ ਲੜਾਈ ਝਗੜਾ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਪਾਣੇ ਮਕਦਮੇ ਵਿੱਚ ਇਹਨਾਂ ਦੇ ਗ੍ਰਿਫਤਾਰ ਹੋਏ ਮੁਕੱਦਮਾ ਹੁਣ ਅਸੀਂ ਇਹਨਾਂ ਦੇ ਦਰਜ ਕੀਤਾ ਹੈ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਸਾਰਾ ਕੇਸ ਇਹਨਾਂ ਦਾ ਪਾਸਟ ਰਿਕਾਰਡ ਕੀ ਹੈਗਾ ਤੇ ਜਿਨ੍ਹਾਂ ਨਾਲ ਕੋਈ ਹੋਰ ਲੜਾਈ ਝਗੜਾ ਕਰ ਰਹੇ ਸੀਗੇ ਉਹ ਵੀ ਕੌਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ ਤੇ ਇਸ ਤੋਂ ਲਾਹਵਾ ਸਾਡੀ ਇਹ মিডিਆ ਰਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਜੀ ਇੱਕ ਆਪਣੇ ਬੱਚਿਆਂ ਨੂੰ ਕੋਈ ਇਸ ਤਰੀਕੇ ਦੀਆਂ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਸ ਤਰੀਕੇ ਦੀਆਂ ਇਹ ਗਤੀਵਿਧੀਆਂ ਹੈਗੀਆਂ ਇਹਨਾਂ ਤੋਂ ਬਰੇਜ ਕੀਤਾ ਜਾਵੇ ਕਿਉਂਕਿ ਜਿਸ ਤਰੀਕੇ ਦੇ ਉਹਨਾਂ ਕੋਲੋਂ ਹਥਿਆਰ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਇਮੀਡੀਏਟ ਪੁਲਿਸ ਐਕਸ਼ਨ ਹੋ ਗਿਆ ਉਸਤੇ ਤੇ ਕਾਫੀ ਜਿਆਦਾ ਅਗਰ ਇਸ ਤਰੀਕੇ ਦੀ ਕੋਈ ਹੋ ਜਾਂਦੀ ਤਾਂ ਹੋਰ ਵੀ ਜਿਹੜੀ ਮਾੜੀ ਘਟਨਾ ਸੀ ਉਹ ਵੀ ਅਮਲ ਵਿੱਚ ਆ ਸਕਦੀ ਸੀ ਇਸ ਕਰਕੇ ਪੇਰੈਂਟਸ ਨੂੰ ਵੀ ਸਾਡੀ ਇਹੀ ਅਪੀਲ ਹੈ ਵੀ ਬੱਚਿਆਂ ਨੂੰ ਸਮਝਾਇਆ ਜਾਵੇ ਖਾਸ ਧਿਆਨ ਰੱਖਿਆ ਜਾਵੇ ਤਾਂ ਜੋ ਇਦਾਂ ਦੀਆਂ ਕੋਈ ਇਨਸੀਡੈਂਟਸ ਆ ਉਹਨਾਂ ਨੂੰ ਪਹਿਲਾਂ ਹੀ ਪ੍ਰੀਵੈਂਟ ਕੀਤਾ ਜਾ ਸਕੇ ਸਿਜੀ ਪਾਰਟੀ ਦੇ ਕਿਹੜੇ ਐਕਸ਼ਨ ਲੈ ਜਾਓਗੇ ਬਿਲਕੁਲ ਜੀ ਸਾਰਿਆਂ ਤੇ ਅਸੀਂ ਇਸੇ ਕਰਕੇ 10 ਜਾਣਿਆਂ ਤੇ ਅਸੀਂ ਭਾਈ ਨੇ ਮਕਦਮਾ ਦਰਜ ਕੀਤਾ ਜੀ ਬਾਕੀ ਅਣਪਛਾਤੇ ਰੱਖੇ ਨੇ ਤੇ ਜਿੱਦਾਂ ਹੀ ਅਸੀਂ ਸਾਰਿਆਂ ਨੂੰ ਅਰੈਸਟ ਕਰਾਂਗੇ ਜਿਹੜੇ ਅਣਪਛਾਤੇ ਨੇ ਉਹ ਵੀ ਆਇਡੈਂਟੀਫ ਉਹ ਬਾਕੀ ਕੀ ਸੀ ਕੀ ਕਾਰਕ ਸੀ ਦੇਖੋ ਜੋ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਉਹ ਇਹੀ ਸਾਹਮਣੇ ਆਇਆ ਹੈ ਕਿ ਇਹਨਾਂ ਦੇ ਆਪਸੀ ਜਿੱਦਾਂ ਕੋਈ ਪਿੰਡਾਂ ਦੇ ਵਿੱਚ ਕਿਸੇ ਦੀ ਮਾੜੀ-ਮੋਟੀ ਮੁੰਡਿਆਂ ਦੀ ਆਪਸੀ ਕੋਈ ਲੜਾਈ ਝੜ ਹੁੰਦੀ ਹੈ ਉਹ ਹੁੰਦੀ ਆ ਉਦਾਂ ਦਾ ਹੀ ਸੀਗਾ ਤੇ ਬਸ ਐਦਾਂ ਹੀ ਇਹਨਾਂ ਨੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਣਜਾਣ ਪੁੱਣੇ ਜਾਂ ਬਚਪਨੇ ਦੇ ਵਿੱਚ ਜਿੱਦਾਂ ਮੁੰਡੇ ਕਰਦੇ ਆ ਟਾਈਮ ਬੰਦ ਲਿਆ ਟਾਈਮ ਇਹਨਾਂ ਨੇ ਉੱਥੇ ਮਾਰੂ ਹਥਿਆਰ ਲੈ ਕੇ ਆਏ ਸੀਗੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਐਗਜੈਕਟ ਵਜ੍